ਕਿਹੜੇ ਕਿਹੜੇ ਨਸ਼ੇ ਕਰਦਾ?
ਮੈਂ ਜੀ ਸੁਲਫਾ ਪੀਨਾ ਤੇ ਟੀਕਾ ਲਾਉਣਾ ਜੀ ਚਿੱਟੇ ਦਾ। ਪਤਾ ਨਹੀਂ।
ਕਿੱਥੋਂ ਮਿਲਦਾ, ਕਿੱਥੋਂ ਆ ਨਸ਼ਾ?
ਰੋਟੀ ਪੁਲ ਤੋਂ।
ਇੰਨੀਆਂ ਤਾਂ ਮੈਥੋਂ ਲਈਆਂ ਵੀ ਨਹੀਂ ਜਾਣੀਆਂ ਜੀ, ਇੰਨੀਆਂ ਤਾਂ ਮੈਥੋਂ ਨਾ ਜੀ, ਮੈਥੋਂ ਤਾਂ ਇੰਨਾ ਉਹ ਵੀ ਨਹੀਂ ਹੋਣਾ ਹੈਗਾ ਜਿੰਨਾ ਇਹਨੇ ਮੇਰਾ ਉਹ ਕਰਤਾ। ਮੈਨੂੰ ਤਾਂ ਹੁਣ ਇਹ ਵੀ ਅੱਖਾਂ ਦੇ ਸਾਹਮਣੇ ਮੈਨੂੰ ਦੀਂਹਦਾ ਕਿਉਂ ਹੈਗਾ ਜੀ? ਰੋਟੀ ਪਕਾ ਲੈਂਦੇ ਜੀ, ਖਾਣ ਨਹੀਂ ਦਿੰਦਾ। ਦੇ ਦੇ ਪੈਸੇ, ਦੇ ਦੇ ਪੈਸੇ। ਆ ਤੇ ਹੁਣ ਵੀ 10,000 ਮੰਗ ਰਿਹਾ ਜੀ। ਮੈਂ ਤਾਂ ਲੋਕਾਂ ਦੇ ਘੰਟੇ ਤੇ ਕੰਮ ਕਰਨ ਜਾਂਦੀ ਹਾਂ ਜੀ, ਨਰੇਗਾ 'ਚ ਜਾਂਦੀ ਹਾਂ। ਮੈਂ ਇਹਨੂੰ ਕਿੱਥੋਂ ਪੈਸੇ ਦੇ ਦੇਵਾਂ? ਇਹਨੂੰ ਕਿੱਥੋਂ ਦੇ ਦੇਵਾਂ ਪੈਸੇ? ਪਰ ਮੈਂ ਤਾਂ ਬਹੁਤ ਔਖੀ ਕਰੀ ਪਈ ਹਾਂ ਜੀ। ਜੇ ਤੁਸੀਂ ਸੱਚੇ ਮੰਨਦੇ ਹੋ, ਜੇ ਉਹ ਨਹੀਂ ਜੀ, ਇਹਦਾ ਬਾਪ ਮੁੱਕ ਗਿਆ ਸੀ, ਮੈਂ ਤਾਂ ਕਹਿੰਦੀ ਇਹ ਵੀ ਨਾਲੇ ਮੁੱਕ ਜੇ ਜੀ। ਮੈਂ ਉਹਦੇ ਤਾਂ ਸਬਰ ਕਰ ਲਿਆ ਸੀਗਾ। ਨਾ ਜੀ ਨਾ।
ਕੀ ਕਰਨੇ?
ਮੈਂ ਤਾਂ ਜੀ ਨਾ। ਮੇਰਾ ਤਾਂ ਜੀ ਇਹਨੇ ਕਾਲਜਾ ਕੱਢ ਲਿਆ ਅੰਦਰੋਂ, ਮੇਰਾ ਪੁੱਤ ਨਹੀਂ ਹੈਗਾ ਇਹ। ਮੇਰਾ ਪੁੱਤ ਨਹੀਂ ਹੈਗਾ ਜੀ। ਮੇਰਾ ਤਾਂ ਇਹਨੇ ਜਮੇ ਕਾਲਜਾ ਕੱਢ ਲਿਆ ਜੀ।
ਮਿਲਦਾ ਕਿੱਥੋਂ ਆ? ਕਿਉਂਕਿ ਕਹਿ ਰਹੇ ਨੇ ਖਤਮ ਹੋ ਗਿਆ।
ਰੋਟੀ ਪੁਲ, ਜਿੰਨਾ ਮਰਜ਼ੀ ਰੋਟੀ ਦੇ ਪੁਲਾਂ ਤੋਂ ਟੌਫੀਆਂ ਵਾਂਗ ਲਈ ਬੈਠੇ ਨੇ ਹੱਥਾਂ 'ਚ। ਚਲੋ ਜੇ ਤੁਸੀਂ ਵੀਡੀਓ ਬਣਾਉਣੀ ਹੈ ਤਾਂ ਚਲੋ ਆਪਾਂ ਚੱਲਦੇ ਹਾਂ, ਇਹਨੂੰ ਭੇਜਦੇ ਹਾਂ, 5 ਮਿੰਟਾਂ ਦੇ ਵਿੱਚ ਲੈ ਕੇ ਆਏ।
ਲੈ ਆਵੇਂਗਾ ਬਈ?
ਹਾਂ ਜੀ, ਲੈ ਆਓ।
ਦੇ ਦਿੰਦੇ ਨੇ ਜਦ?
ਹੁਣੇ ਲੈ ਆਓ।
ਸਾਡੇ ਪਿੰਡ ਦੇ ਵਿੱਚ 150 ਤੋਂ 200 ਦੇ ਏੜ ਗੇੜ ਮੁੰਡਾ ਨਸ਼ਾ ਕਰ ਰਿਹਾ।
ਚਿੱਟੇ ਦਾ ਟੀਕਾ, ਚਿੱਟਾ ਮਿਲਦਾ ਬਾਈ?
ਨਾ, ਬਾਹਾਂ ਤੇ ਹੁਣ ਕੋਈ ਨਿਸ਼ਾਨ ਨਹੀਂ।
ਹਾਂ। ਨਿਸ਼ਾਨ ਪੈਂਦਾ ਨਹੀਂ ਬਾਹਾਂ ਤੇ?
ਨਾ, ਹਟ ਗਏ ਜੀ, ਹੁਣ ਮੈਂ ਬਾਹਾਂ ਚ ਲਾਉਂਦਾ ਨਹੀਂ।
ਯਾਰ, ਆ ਵੀ ਟੀਕੇ ਕਾਰਨ ਹੋਇਆ ਵਾ?
ਹਾਂ, ਇਹ ਟੀਕੇ ਕਰ।
ਆ ਟੀਕੇ ਕਾਰਨ ਆ? ਬਾਹਾਂ 'ਚ ਟੀਕਾ ਲੱਗਣੋਂ ਹੀ ਹਟ ਗਿਆ?
ਹਟ ਗਏ।
ਹੁਣ ਕਿੱਥੇ ਥੱਲੇ ਗੁਪਤ ਅੰਗ ਤੇ ਲਗਾਉਣਾ?
ਹਾਂ। ਮੈਂ ਇਕੱਲੇ ਨੇ ਪਹਿਲਾਂ ਤਾਂ ਦੇਖਿਆ ਵੀ ਆਲੇ ਦੁਆਲੇ ਕੋਈ ਹੈ ਤਾਂ ਨਹੀਂ ਵੀ ਸਾਡੇ ਘਰੇ। ਮੈਂ ਜਦ ਦੇਖਿਆ ਵੀ ਘਰੇ ਕੋਈ ਨਹੀਂ ਹੈਗਾ, ਮੈਂ ਉਹਦਾ ਜਿੰਦਾ ਤੋੜਤਾ ਜੀ ਸਟੋਰ ਦਾ। ਸਟੋਰ ਦਾ ਜਿੰਦਾ ਤੋੜ ਕੇ ਮੈਂ ਅੰਦਰੋਂ ਪੇਟੀ ਖੋਲ੍ਹ ਲਈ।
ਅੱਛਾ।
ਪੇਟੀ ਖੋਲ੍ਹ ਕੇ ਉੱਥੋਂ ਕੋਈ ਪੈਸਾ ਤਾਂ ਨਹੀਂ ਮਿਲਿਆ ਜੀ। ਪਰ ਮੈਂ ਆਲੇ ਦੁਆਲੇ ਹੱਥ ਮਾਰਿਆ, ਮੇਰੇ ਹੱਥ 'ਚ ਜੀ ਟੂਮਾਂ ਲੱਗ ਗਈਆਂ। ਫਿਰ ਟੂਮਾਂ ਮੈਂ ਚੱਕ ਲਈਆਂ।
ਇਹ ਰੋਟੀ ਦੇ ਪੁਲਾਂ ਤੇ ਕਿੰਨੇ ਕੁ ਦਾ ਮਿਲ ਜਾਂਦਾ? ਕੀ ਹਿਸਾਬ ਕਿਤਾਬ ਹੈ ਇਹਨਾਂ ਦਾ ਜਿਹੜਾ ਦਿੰਦੇ ਨੇ?
500 ਦਾ ਜੀ, 700 ਦਾ।
ਅੱਛਾ।
1500 ਦਾ ਜੀ।
ਫਿਰ ਲਿਆ ਕੇ ਉਹਨੂੰ ਕਿੱਦਾਂ ਘੋਲਦੇ ਹੋ ਪਾਣੀ 'ਚ?
ਨਹੀਂ ਜੀ, ਗਰਮ ਕਰਕੇ ਲਾਉਂਦੇ।
ਗਰਮ ਕਰ। ਹੋਰ ਕੀ ਕੀ ਚੋਰੀ ਕਰਿਆ ਘਰੋਂ?
LED, ਕਣਕ, ਹੋਰ ਸਾਈਕਲ, ਪੱਖੇ, ਸਾਰਾ ਕੁਝ ਵੇਚਤਾ ਜੀ।
ਸਾਰਾ ਕੁਝ ਵੇਚਤਾ?
ਇਹਦੇ ਵੀ ਗਲੇ 'ਤੇ ਹੱਥ ਧਰ ਲੈਂਦਾ।
ਅੱਛਾ ਜੀ।
ਮੇਰੇ ਬੁੜੇ ਦੇ ਵੀ ਗਲੇ 'ਤੇ ਹੱਥ ਧਰ ਲੈਂਦਾ, ਇੱਥੇ ਗਲਾ ਫੜ ਲੈਂਦਾ ਹਰੇਕ ਦਾ। ਮੈਂ ਇਹਨੂੰ ਸਮਝਾਉਣਾ ਨਾ, ਮੈਨੂੰ ਵੀ ਪੁੱਠਾ ਬੋਲਦਾ। ਹਾਰਪਿਕ ਪੀ ਲਿਆ ਸੀ ਬਾਥਰੂਮ 'ਚ ਇਹਨੇ।
ਅੱਛਾ ਜੀ।
ਜਿੱਥੇ ਨਸ਼ਾ ਛੁਡਾਊ ਕੇਂਦਰ ਛੱਡਿਆ ਸੀ।
ਅੱਛਾ।
ਉਹਨਾਂ ਨੇ ਫੋਨ ਮਾਰਿਆ ਵੀ ਇਹਨੂੰ ਲੈ ਜਾਓ ਆਪਦੇ ਮੁੰਡੇ ਨੂੰ। ਇਹਦੀ ਮਾਂ ਜਾ ਕੇ ਲਿਆਈ ਆ ਉੱਥੋਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਇਹ ਦਾਅਵਾ ਹੈ ਕਿ ਸਰਕਾਰਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਨਸ਼ਿਆਂ ਦੀ ਲਾਮਤ ਹੈ ਜਿਹੜੀ ਉਹ ਖਤਮ ਕਰ ਦਿੱਤੀ ਆ ਬਹੁਤ ਹੱਦ ਤੱਕ, ਪਰ ਉਹਨਾਂ ਦਾਅਵਿਆਂ ਨੂੰ ਖੋਖਲਾ ਸਾਬਤ ਕਰ ਰਹੀਆਂ ਨੇ ਇਹ ਤਸਵੀਰਾਂ। ਪਿੰਡ ਲਬਾਣਾ, ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਆ ਲਬਾਣਾ। ਲਬਾਣਾ ਦੇ ਵਿੱਚੋਂ ਤਸਵੀਰਾਂ ਸਾਹਮਣੇ ਆਈਆਂ ਨੇ। ਇੱਕ ਮਾਂ ਨੇ ਆਪਣੀ ਧੀ ਦਾ ਵਿਆਹ ਕਰਨ ਦੇ ਲਈ ਥੋੜੀਆਂ ਬਹੁਤੀਆਂ ਦਿਹਾੜੀ ਮਿਹਨਤ ਮਜ਼ਦੂਰੀ ਕਰਕੇ ਟੂਮਾਂ ਜੋੜੀਆਂ ਸੀ। ਨਸ਼ੇੜੀ ਪੁੱਤ ਨੇ ਉਹ ਚੱਕ ਕੇ ਗਹਿਣੇ ਧਰਤੀਆਂ, ਵੇਚ ਦਿੱਤੀਆਂ ਤੇ ਮਾਂ ਹੈ ਜਿਹੜੀ ਉਹ ਦਰ-ਦਰ ਭਟਕਦੀ ਫਿਰਦੀ ਆ। ਗੇਟ ਤੋੜਿਆ, ਪੇਟੀ ਤੋੜੀ, ਚੱਕ ਕੇ ਸੁਨਿਆਰੇ ਦੇ ਉਹ ਗਹਿਣੇ ਧਰਤੀਆਂ। ਸੋ ਇਕੱਠੇ ਹੋ ਕੇ ਪਿੰਡ ਵਾਲੇ ਸੁਨਿਆਰੇ ਦੀ ਦੁਕਾਨ ਤੇ ਪਹੁੰਚੇ ਨੇ। ਖਾਲਸਾ ਜੀ ਨੇ ਸਾਡੇ ਨਾਲ, ਜਿਹੜੇ ਨਸ਼ਿਆਂ ਦੇ ਖਿਲਾਫ ਆਵਾਜ਼ ਚੱਕਦੇ ਨੇ। ਪਹਿਲਾਂ ਵੀ ਇਹਨਾਂ ਨੇ ਆਵਾਜ਼ ਚੱਕੀ ਆ ਤੇ ਇੱਕ ਵਾਰ ਫੇਰ ਸਾਹਮਣੇ ਆਏ ਨੇ। ਹਾਂਜੀ ਖਾਲਸਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਕਰਮਜੀਤ ਸਿੰਘ ਖਾਲਸਾ ਜੀ।
ਕਰਮਜੀਤ ਸਿੰਘ ਜੀ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਸੀਂ ਕਹਿ ਰਹੇ ਹੋ ਕਿ ਨਸ਼ੇੜੀ ਹਾਲੇ ਵੀ ਮਾਵਾਂ ਦੇ ਜਿਹੜੇ ਥੋੜਾ ਬਹੁਤਾ ਤਿਲ ਫੁੱਲ ਜੋੜਿਆ ਵਾ ਉਹ ਚੱਕ ਚੱਕ ਕੇ ਵੇਚ ਰਹੀਆਂ ਨੇ।
ਯੁੱਧ ਤਾਂ ਜੀ ਨੌਜਵਾਨਾਂ ਨੂੰ ਮਾਰਨ ਦੇ ਵਿਰੁੱਧ ਚੱਲ ਰਿਹਾ, ਨਸ਼ਿਆਂ ਵਿਰੁੱਧ ਨਹੀਂ ਚੱਲ ਰਿਹਾ, ਨੌਜਵਾਨਾਂ ਨੂੰ ਮਾਰਨ ਦੇ ਵਿਰੁੱਧ ਚੱਲ ਰਿਹਾ। ਜਿਹੜੇ ਚਿੱਟੇ ਦਾ ਕਦੇ ਟਾਈਮ ਰੇਟ 8-8, 9-9 ਹਜ਼ਾਰ ਰੁਪਏ ਤੀ, ਹੁਣ 25-2500, 3-3 ਹਜ਼ਾਰ ਰੁਪਏ ਕਰਿਆ ਪਿਆ। ਕੈਮੀਕਲ ਘੋਲਦੇ ਨੇ, ਜਿਵੇਂ ਆਪਾਂ ਟੀਕਾ ਨਹੀਂ ਘੋਲਦੇ ਹੁੰਦੇ ਵੀ ਰਲਾ ਕੇ ਲਾਤਾ, ਉਹ ਕੰਮ ਆ। ਪਾਊਡਰ ਘੋਲ ਘੋਲ ਕੇ ਇਹਨਾਂ ਨੂੰ ਦੇਈ ਜਾਂਦੇ ਨੇ, ਪੀ ਜਾਂਦੇ ਨੇ, ਮੌਤਾਂ ਹੋਈ ਜਾਂਦੀਆਂ ਨੇ। ਸਾਡੇ ਪਿੰਡ 'ਚ ਨੌਜਵਾਨ ਮੁੰਡਾ 26 ਸਾਲ ਦਾ, ਉਹ ਮਗਰ ਉਹਦਾ ਤਾਇਆ ਖੜਾ ਜੀ, ਉਹਨਾਂ ਦਾ ਮੁੰਡਾ ਪੂਰਾ ਹੋ ਕੇ ਹਟਿਆ। ਤੁਹਾਨੇ ਪਹਿਲਾਂ ਖਬਰ ਦੇਖੀ ਉਹ।
ਬਾਈ ਜੀ, ਮਿਲਦਾ ਕਿੱਥੋਂ ਆ? ਕਿਉਂਕਿ ਕਹਿ ਰਹੇ ਨੇ ਖਤਮ ਹੋ ਗਿਆ।
ਰੋਟੀ ਪੁਲ, ਜਿੰਨਾ ਮਰਜ਼ੀ ਰੋਟੀ ਦੇ ਪੁਲਾਂ ਤੋਂ ਟੌਫੀਆਂ ਵਾਂਗ ਲਈ ਬੈਠੇ ਨੇ ਹੱਥਾਂ 'ਚ। ਚਲੋ ਜੇ ਤੁਸੀਂ ਵੀਡੀਓ ਬਣਾਉਣੀ ਹੈ ਤਾਂ ਚਲੋ ਆਪਾਂ ਚੱਲਦੇ ਹਾਂ, ਇਹਨੂੰ ਭੇਜਦੇ ਹਾਂ, 5 ਮਿੰਟਾਂ ਦੇ ਵਿੱਚ ਲੈ ਕੇ ਆ ਜਾਊਗਾ।
ਲੈ ਆਵੇਂਗਾ ਬਾਈ?
ਹਾਂ ਜੀ, ਲੈ ਆਉਂਦੇ।
ਦੇ ਦਿੰਦੇ ਨੇ ਜਦੇ?
ਹੁਣੇ ਲੈ ਆਉਣੇ।
ਅੱਛਾ, ਸੋ ਉਹਦੇ ਤੇ ਵੀ ਆਪਾਂ ਵਿਚਾਰ ਕਰਦੇ ਹਾਂ। ਇਹ ਹੁਣ ਹੋ ਕਰਿਆ ਕੀ ਹੈ ਜੀ? ਕੋਈ ਟੂਮਾ ਟਾਮਾ ਮਾਤਾ ਨੇ ਜੋੜੀਆਂ ਸੀ, ਉਹ ਵੇਚਤੀਆਂ?
ਹਾਂ, ਉਹ ਮਾਤਾ ਨੇ ਵਿਚਾਰੀ ਨੇ, ਉਹਨੇ ਅਗਲੇ ਮਹੀਨੇ ਕੁੜੀ ਦਾ ਵਿਆਹ ਕਰਨਾ ਜੀ। ਉਹ ਟੂਮਾਂ ਤੀਆਂ ਜਿਹੜੇ ਮੰਨ ਲਾ ਆਪਣਾ 1.5-2 ਤੋਲੇ, ਕਾਂਟੇ ਕੂੰਟੇ ਸੰਪਾਂ ਸੁੰਪਾਂ ਰੱਖੀਆਂ ਹੋਈਆਂ ਤੀਆਂ ਤੇ ਉਹ ਕਿਸੇ ਰਿਸ਼ਤੇਦਾਰੀ 'ਚ ਚਲੇ ਗਏ ਮਿਲਣ ਵਗੈਰਾ। ਤੇ ਇਹਨਾਂ ਨੇ ਫਾਇਦਾ ਚੱਕਿਆ ਉਹਨਾਂ ਦੇ ਜਾਣ ਦਾ ਜੀ। ਮਗਰੋਂ ਕਮਰੇ ਦਾ ਬਾਰ ਤੋੜ ਕੇ ਤੇ ਪੇਟੀ ਦਾ ਜਿੰਦਾ ਤੋੜ ਤਾੜ ਕੇ ਉਹ ਜੋ ਹੱਥ ਪਰ ਲੱਗਿਆ, ਉਹ ਸਮਾਨ ਇਹਦੇ ਹੱਥ ਲੱਗ ਗਿਆ। ਉਹ ਸਮਾਨ ਇਹਨੇ ਲਿਆ ਕੇ ਆਪਦੇ ਦੋ ਦੋਸਤਾਂ ਨਾਲ ਲਿਆ ਕੇ ਇੱਥੇ ਆਪਣੇ ਭਾਦਸੋਂ ਸੁਨਿਆਰੇ ਦੇ ਵੇਚਣ ਦੀ ਤੌਰ ਤੇ ਆਏ ਤੇ ਉਹਨੂੰ ਪਤਾ ਹੁੰਦਾ ਸੁਨਿਆਰੇ ਨੂੰ ਵੀ ਇਹ ਕਰਦੇ ਰਹਿੰਦੇ ਕੰਮ, ਵੀ ਕੋਈ ਗੱਲਬਾਤ ਨਾ ਹੋਵੇ, ਤਾਂ ਉਹਨਾਂ ਨੇ ਗਹਿਣੇ ਰੱਖ ਲਿਆ ਜੀ। ਤਾਂ ਗਹਿਣੇ ਰੱਖ ਕੇ ਉਹਨਾਂ ਨੇ 20,000 ਰੁਪਇਆ ਇਹਨਾਂ ਨੂੰ ਦੇਤਾ ਜੀ। ਤੇ ਪਰਸੋਂ ਦੇ ਉਹ ਚੜ੍ਹੇ ਪਏ ਨੇ ਊਠ ਤੇ ਜੀ, ਜਿੱਦਾਂ 20,000 ਰੁਪਇਆ ਮਿਲਿਆ, ਨਾਲ ਦੋ ਨੌਜਵਾਨ ਇਹਦੇ ਹੋਰ ਨੇ ਜੀ। ਸਾਡੇ ਪਿੰਡ ਤਾਂ ਘੱਟੋ ਘੱਟ 50 ਨੌਜਵਾਨ ਹੋਣਗੇ ਜਿਹੜੇ ਇਹਦੇ ਵਰਗੇ ਰੋਜ਼ ਇਹ ਕਰਦੇ ਨੇ।
ਬਾਈ, ਤੁਹਾਡੇ ਪਿੰਡ ਦਾ ਮਸਲਾ ਉੱਠਿਆ ਸੀ, ਡੀਐਸਪੀ ਮੈਡਮ ਆਏ ਸੀ, ਕੋਈ ਫਰਕ ਪਿਆ ਨਹੀਂ?
ਕੋਈ ਫਰਕ ਨਹੀਂ ਪਿਆ ਜੀ। ਸਿਰਫ ਪ੍ਰਸ਼ਾਸਨ ਹੀ ਨਾ ਕੁਛ ਕਰ ਸਕਦਾ ਜੀ, ਸਰਕਾਰਾਂ ਤਾਂ ਬਕਿਆ ਰਹੀਆਂ ਨੇ।
ਪਰ ਸਰਕਾਰਾਂ ਤਾਂ ਕਹਿੰਦੀਆਂ ਕਿ ਪੀਲਾ ਪੰਜਾ ਚੱਲਦਾ ਜੀ, ਘਰ ਢਾਉਂਦੇ ਆ ਅਸੀਂ ਜਿਹੜੇ ਵੇਚਦੇ ਨੇ।
ਰੋਟੀ ਦੇ ਪੁਲ ਤੇ ਇੱਕ ਵੀ ਦਿਖਾਓ ਜੀ। ਰੋਟੀ ਦਾ ਪੁਲ ਲੁਧਿਆਣੇ ਤੱਕ ਮਸ਼ਹੂਰ ਹੈ ਜੀ। ਲੁਧਿਆਣਾ ਦੇਖੋ ਉਹਨੇ ਕਿਤਾ ਉੱਥੇ ਦੇ ਲੋਕਾਂ ਨੂੰ ਜੇ ਕੋਈ ਗੱਲਬਾਤ ਹੈ, ਉਹ ਦੱਸੇ ਨਾਭੇ ਸੇ ਰੋੜੀ ਦੇ ਪੁਲਾਂ ਤੋਂ ਐਂ ਕਹਿੰਦੇ ਨੇ ਜੀ। ਹੁਣ ਵੀ ਤੈਨੂੰ ਮੈਂ ਦੱਸਿਆ ਵੀ ਹੁਣ ਵੀ ਇਸ ਟਾਈਮ ਚਲੋ ਜੀ ਧੁੱਪ ਸੇਕਦੇ ਨੇ, ਆਰਾਮ ਨਾਲ ਗੱਠੀਆਂ ਖਾ ਰਹੇ ਨੇ ਜੀ, ਹੱਥ 'ਚ ਪੁੜੀਆਂ ਬਣਾ ਬਣਾ ਕੇ ਰੱਖਿਆ ਹੋਇਆ। ਹੁਣ ਤਾਂ ਇੰਨੀ ਇਹਨਾਂ ਦੀ ਜ਼ਮੀਰਾਂ ਮਰ ਚੁੱਕੀਆਂ ਨੇ, 2-200 ਰੁਪਏ ਦਾ ਵੀ ਰੱਖਿਆ ਪਿਆ ਪਾ ਕੇ ਜੀ।
ਬਈ ਹੁਣ ਸੁਨਿਆਰੇ ਨਾਲ ਕੀ ਗੱਲ ਹੋਈ ਆ?
ਸੁਨਿਆਰ ਦਾ ਕਹਿੰਦਾ ਵੀ ਮੇਰੇ ਪੈਸੇ ਦੇ ਜਾਓ ਜਿਹੜਾ ਗਹਿਣੇ ਰੱਖੇ ਹੋਣੇ, ਆਪਦਾ ਸਮਾਨ ਲੈ ਜਾਓ ਜੀ।
ਤੇ ਹੁਣ ਪੈਸੇ ਦੇਣਗੇ?
ਪੈਸੇ ਕੁਛ ਤਾਂ ਇਹਦਾ ਫੋਨ ਫਾਨ ਰੱਖ ਲਿਆ ਉਹਨੇ, ਕੁਛ ਜਿਹੜੇ ਦੋ ਨਾਲ ਹੋਰ ਤੇ ਉਹ ਕਹਿੰਦੇ ਅਸੀਂ ਦਵਾਂਗੇ ਜੀ।
ਕੀ ਨਾਮ ਆ ਬਾਈ ਆਪਣਾ?
ਜੋਤ ਰਾਮ ਜੀ।
ਜੋਤਰਾਮ ਯਾਰ, ਕਿਹੜੇ ਹਾਲਾਤਾਂ 'ਚ ਆ ਗਿਆ ਪਰਿਵਾਰ ਸਾਰਾ ਦੁਖੀ, ਪਿੰਡ ਵਾਲੇ ਦੁਖੀ, ਕਿੱਧਰ ਨੂੰ ਜਾ ਰਿਹਾ ਸਿਸਟਮ? ਕਿਹੜੇ ਕਿਹੜੇ ਨਸ਼ੇ ਕਰਦਾ?
ਮੈਂ ਜੀ ਸੁਲਫਾ ਪੀਨਾ ਤੇ ਟੀਕਾ ਲਾਉਣਾ ਜੀ ਚਿੱਟੇ ਦਾ।
ਅੱਛਾ, ਚਿੱਟੇ ਦਾ ਟੀਕਾ। ਚਿੱਟਾ ਮਿਲਦਾ ਬਾਈ?
ਨਾ, ਬਾਹਾਂ ਤੇ ਹੁਣ ਕੋਈ ਨਿਸ਼ਾਨ ਨਹੀਂ ਹੈਗਾ।
ਹਾਂ, ਨਿਸ਼ਾਨ ਪੈਂਦਾ ਨਹੀਂ ਬਾਹਾਂ ਤੇ?
ਨਾ, ਹਟ ਗਏ ਜੀ, ਹੁਣ ਮੈਂ ਬਾਹਾਂ ਚਲਾਉਂਦਾ ਨਹੀਂ ਗਾ।
ਹੋਰ ਕਿਤੇ ਲਾਉਣਾ ਤਾਂ ਮੈਨੂੰ ਲੱਗਦਾ ਫਿਰ ਉੱਤੇ ਲੱਗਦਾ ਥੱਲੇ।
ਯਾਰ ਆ ਵੀ ਟੀਕੇ ਕਾਰਨੇ ਹੋਇਆ ਵਾ।
ਉਹ ਤਾਂ ਥੱਲੇ।
ਹਾਂ, ਇਹ ਟੀਕੇ ਕਰ।
ਆ ਟੀਕੇ ਕਾਰਨੇ ਆ।
ਥੱਲੇ ਲੱਗਦਾ ਹੁਣ।
ਹਾਂ, ਥੱਲੇ ਕੋਲੇ।
ਬਾਹਾਂ 'ਚ ਟੀਕਾ ਲੱਗਣੋਂ ਹੀ ਹਟ ਗਿਆ।
ਹਟ ਗਏ।
ਹੁਣ ਕਿੱਥੇ ਥੱਲੇ ਗੁਪਤ ਅੰਗ ਤੇ ਲਗਾਉਣਾ?
ਹਾਂ।
ਓਹੋ ਯਾਰ, ਕਿੱਧਰ ਨੂੰ ਕੀ ਘਰੋਂ ਕਿਵੇਂ ਸਮਾਨ ਚੱਕਿਆ, ਕੀ ਗੱਲ ਹੋਈ ਆ?
ਘਰੇ ਜੀ ਕੋਈ ਹੈ ਨਹੀਂ ਤੀ ਜੀ। ਮੇਰਾ ਛੋਟਾ ਭਾਈ ਕੰਮ ਤੇ ਗਿਆ ਪਿਆ ਸੀਗਾ। ਮਾਂ ਮੇਰੀ ਤੇ ਇੱਕ ਕੁੜੀ ਤੀ, ਉਹ ਨਾਭੇ ਨੂੰ ਗਿਆ ਪਿਆ ਤੀ। ਮੈਂ ਘਰੇ ਇਕੱਲਾ ਸੀਗਾ ਜੀ। ਮੈਂ ਇਕੱਲੇ ਨੇ ਪਹਿਲਾਂ ਤਾਂ ਦੇਖਿਆ ਵੀ ਆਲੇ ਦੁਆਲੇ ਕੋਈ ਹੈ ਤਾਂ ਨਹੀਂ ਵੀ ਸਾਡੇ ਘਰੇ। ਮੈਂ ਜਦ ਦੇਖਿਆ ਵੀ ਘਰੇ ਕੋਈ ਨਹੀਂ ਹੈਗਾ, ਮੈਂ ਉਹਦਾ ਜਿੰਦਾ ਤੋੜਤਾ ਜੀ ਸਟੋਰ ਦਾ। ਸਟੋਰ ਦਾ ਜਿੰਦਾ ਤੋੜ ਕੇ ਮੈਂ ਅੰਦਰੋਂ ਪੇਟੀ ਖੋਲ ਲਈ।
ਅੱਛਾ।
ਪੇਟੀ ਖੋਲ ਕੇ ਉੱਥੋਂ ਕੋਈ ਪੈਸਾ ਤਾਂ ਨਹੀਂ ਮਿਲਿਆ ਜੀ। ਪਰ ਮੈਂ ਆਲੇ ਦੁਆਲੇ ਹੱਥ ਮਾਰਿਆ, ਮੇਰੇ ਹੱਥ 'ਚ ਜੀ ਟੂਮਾਂ ਲੱਗ ਗਈਆਂ। ਫਿਰ ਟੂਮਾਂ ਮੈਂ ਚੱਕ ਲਈਆਂ ਜੀ ਉੱਥੋਂ।
ਅੱਛਾ, ਮਾਂ ਕਹਿੰਦੀ ਯਾਰ ਕੁੜੀ ਦਾ ਵਿਆਹ ਕਰਨਾ ਤੇਰੀ ਭੈਣ ਦਾ, ਉਹਦੇ ਵਾਸਤੇ ਜੋੜੀਆਂ ਸੀ ਦਿਹਾੜੀ ਮਿਹਨਤ ਮਜ਼ਦੂਰੀ ਕਰਕੇ। ਤੇਰੇ ਮਨ 'ਚ ਆਇਆ ਨਹੀਂ ਕਿ ਮੇਰੀ ਮਾਂ ਨੇ ਕਿਵੇਂ ਸਾਂਭ ਕੇ ਰੱਖੀਆਂ ਨੇ, ਭੈਣ ਦਾ ਵਿਆਹ ਕਰਨਾ, ਦਿਲ 'ਚ ਨਹੀਂ ਆਇਆ ਕੁਛ?
ਨਹੀਂ ਜੀ, ਨਸ਼ਾ ਹੀ ਤੀ ਜੀ ਉਹਦਾ ਹੀ, ਤੋੜ ਲੱਗੀ ਪਈ ਤੀ।
ਅੱਛਾ।
ਪਤਾ ਨਹੀਂ।
ਕਿੱਥੋਂ ਮਿਲਦਾ, ਕਿੱਥੋਂ ਆ ਨਸ਼ਾ?
ਰੋਟੀ ਪੁਲ ਤੋਂ ਜੀ।
ਰੋਟੀ ਪੁਲ ਤੋਂ। ਹੁਣ ਵੀ ਕੀਤਾ ਵਾ ਤੇਰਾ?
ਨਾ ਜੀ।
ਹੁਣ ਤੋੜ ਲੱਗੀ ਵੀ ਆ?
ਨਾ ਜੀ, ਹਾਲੇ ਤਾਂ ਠੀਕ ਆ ਜੀ, ਹਾਲੇ ਤਾਂ ਹੀ ਤੋੜ ਲੱਗੀ ਵੀ।
ਕਿੰਨੇ ਮੁੰਡੇ ਨੇ ਜਿਹੜੇ ਨਸ਼ਾ ਕਰਦੇ ਨੇ ਪਿੰਡ ਦੇ?
ਹੋਣਗੇ ਜੀ 10-15 ਜੀ।
10-15 ਮੁੰਡੇ ਨੇ ਲਬਾਣੇ ਦੇ ਵਿੱਚ ਹੀ?
ਹਾਂ ਜੀ।
ਚਿੱਟੇ ਦਾ ਸੇਵਨ ਕਰਦੇ ਨੇ ਜਿਹੜੇ?
ਹਾਂ, ਹੋਣਗੇ ਜੀ।
ਅੱਛਾ, ਤੇ ਰੋਟੀ ਦੇ ਪੁਲਾਂ ਤੇ ਕਿੰਨੇ ਕੁ ਦਾ ਮਿਲ ਜਾਂਦਾ, ਕੀ ਹਿਸਾਬ ਕਿਤਾਬ ਆ ਇਹਨਾਂ ਦਾ ਜਿਹੜਾ ਦਿੰਦੇ ਨੇ?
500 ਦਾ ਜੀ, 700 ਦਾ, 1500 ਦਾ ਜੀ।
ਫਿਰ ਲਿਆ ਕੇ ਉਹਨੂੰ ਕਿੱਦਾਂ ਘੋਲ ਦਿਓ ਪਾਣੀ 'ਚ?
ਨਹੀਂ ਜੀ, ਗਰਮ ਕਰਕੇ ਲਾਉਣੇ ਜੀ।
ਗਰਮ ਕਰਕੇ ਬਾਹਾਂ 'ਚ। ਹੁਣ ਬਾਹਾਂ 'ਚ ਤਾਂ ਲੱਗਣੋਂ ਹਟ ਗਏ ਹੈਂ?
ਹਾਂ ਜੀ।
ਬਾਈ ਯਾਰ, ਮਾਂ ਦੇ ਹੰਝੂ ਦੇਖ ਕੇ ਕੋਈ ਮਨ 'ਚ ਨਹੀਂ ਆ ਰਿਹਾ? ਬਹੁਤ ਨੌਜਵਾਨ ਨੇ ਜਿਹੜੇ ਨੇ ਖਾ ਲਏ ਨੇ, ਮਰ ਗਏ ਨੇ। ਇੱਕ ਦਿਨ ਤੇਰੀ ਵੀ ਲਾਸ਼ ਕਿਤੇ ਇੱਕਣੇ ਪਈ ਮਿਲ ਜਾਣੀ ਆ ਫਿਰ।
ਹਾਂ, ਇਹ ਤਾਂ ਹੈ।
ਦਿਲ ਕਰਦਾ ਛੱਡਣ ਨੂੰ?
ਦਿਲ ਤਾਂ ਕਰਦਾ ਜੀ।
ਅੱਛਾ, ਹੋਰ ਕਿੱਥੋਂ ਕਿੱਥੋਂ ਮਿਲਦਾ, ਉਹਨਾਂ ਦੇ ਟਿਕਾਣੇ ਕਿੱਥੋਂ ਨੇ? ਜੇ ਰੋਟੀ ਪੁਲ, ਹੋਰ ਕਿਹੜੇ ਪਿੰਡ?
ਰੋਟੀ ਪੁਲ ਮੜੌੜ ਤੋਂ ਜੀ, ਹੋਰ ਆਲੇ ਦੁਆਲੇ।
ਮਿਲ ਜਾਂਦਾ, ਆਮ ਮਿਲਦਾ ਹੈ?
ਹਾਂ, ਮਿਲ ਜਾਂਦਾ ਜੀ।
ਸਰਕਾਰਾਂ ਤਾਂ ਕਹਿੰਦੀਆਂ ਖਤਮ ਕਰਤਾ।
ਉਹ ਆਲੇ ਦੁਆਲੇ ਆ ਕੇ ਫੜਾ ਜਾਂਦੇ ਨੇ ਜੀ, ਸਾਈਕਲ ਮੋਟਰਸਾਈਕਲ ਤੇ ਜੀ।
ਫੋਨ ਤੇ ਸੰਪਰਕ ਹੁੰਦੇ ਨੇ?
ਹਾਂ ਜੀ, ਕਈ ਵਾਰ ਫੋਨ ਵੀ ਕਰਕੇ ਵਗ ਜਾਂਦੇ ਜੀ, ਕਈ ਵਾਰ ਦੂਏ ਲੋਟ ਡਾਇਰੈਕਟ ਵੀ ਵਗ ਜਾਂਦੇ।
ਅੱਛਾ, ਫੜਾ ਦਿੰਦੇ ਨੇ ਫਿਰ?
ਫੜਾ ਦਿੰਦੇ ਨੇ।
ਹੋਰ ਕੀ ਕੀ ਚੋਰੀ ਕਰਿਆ ਘਰੋਂ?
LED, ਕਣਕ, ਹੋਰ ਸਾਈਕਲ, ਪੱਖੇ, ਸਾਰਾ ਕੁਝ ਵੇਚਤਾ ਜੀ।
ਸਾਰਾ ਕੁਝ ਵੇਚਤਾ?
ਹਾਂ।
ਮਾਤਾ ਜੀ, ਕੀ ਹਾਲਾਤ ਨੇ?
ਹਾਲਾਤ ਤਾਂ ਜੀ ਮਾੜੀ ਨੇਗੇ, ਛੱਡਿਆ ਕੁਛ ਨਹੀਂ ਇਹਨੇ ਮੇਰੇ ਘਰੇ। ਇਹਨੇ ਬਹੁਤ ਚੀਜ਼ਾਂ ਵੇਚਤੀਆਂ ਜੀ। ਪਹਿਲਾਂ ਤਾਂ ਮੈਂ ਬਰਦਾਸ਼ਤ ਕਰੀ ਗਈ, ਹੁਣ ਨਹੀਂ ਮੇਰੇ ਤੋਂ ਹੋ ਰਿਹਾ। ਹਾਂ ਜੀ, ਹੁਣ ਤਾਂ ਮੈਂ ਕਹਿੰਦੀ ਵੀ ਜਿਹੜੀ ਬਣਦੀ ਉਹ ਕਰੋ ਇਹਦੇ ਨਾਲ। ਐਲਸੀਡੀਆਂ, ਪੱਖੇ, ਉਹ ਤਾਂ ਮੈਂ ਜਰ ਲਏ, ਤੇ ਹੁਣ ਮੈਂ ਇਹਨੇ ਕੁੜੀ ਦੇ ਟੂਮਾਂ ਕਰਾਈਆਂ ਹੋਈਆਂ ਜੀ, ਮੈਂ ਕਿਵੇਂ ਜਰਾਂ? ਇੰਨੀਆਂ ਤਾਂ ਮੈਥੋਂ ਲਈਆਂ ਵੀ ਨਹੀਂ ਜਾਣੀਆਂ ਜੀ, ਇੰਨੀਆਂ ਤਾਂ ਮੈਥੋਂ ਨਾ ਜੀ, ਮੈਥੋਂ ਤਾਂ ਇੰਨਾ ਉਹ ਵੀ ਨਹੀਂ ਹੋਣਾ ਹੈਗਾ ਜਿੰਨਾ ਇਹਨੇ ਮੇਰਾ ਉਹ ਕਰਤਾ। ਮੈਨੂੰ ਤਾਂ ਹੁਣ ਇਹ ਹੈ ਵੀ ਅੱਖਾਂ ਦੇ ਸਾਹਮਣੇ ਮੈਨੂੰ ਦੀਂਦਾ ਕਿਉਂ ਹੈਗਾ? ਨਾ, ਮੈਥੋਂ ਤਾਂ ਲਈਆਂ ਵੀ ਨਹੀਂ
ਮਾਤਾ ਜੇ ਅੱਖਾਂ ਤੋਂ ਪੁੱਤ ਦੂਰ ਹੋ ਜੇ, ਤੜਫ ਤੜਫ ਮਰ ਜਾਂਦਾ।
ਨਾ ਜੀ, ਮੈਂ ਤਾਂ ਇਹੀਓ ਕਹਿੰਦੀ ਆ ਵੀ ਇਹਨੂੰ ਬਸ ਮੌਤ ਹੋ ਜੇ ਜੀ। ਮੈਂ ਤਾਂ ਹੱਥ ਬੰਨ੍ਹ ਕੇ ਕਹਿੰਦੀ ਆ ਵੀ ਇਹਦੀ ਮੌਤ ਹੋ ਜਾਵੇ। ਮੇਰੇ ਕੋਲ ਹੈਗਾ ਇੱਕ ਪੁੱਤ। ਹਾਂ, ਮੈਂ ਤਾਂ ਬਹੁਤ ਇਹਨੇ ਦੁਖੀ ਕਰ, ਜਦੋਂ ਇਹਨੇ ਮੇਰੇ ਖੱਲਾਂ ਖੁੰਝੇ ਫਰੋਲ ਤੇ ਜੀ, ਮੇਰਾ ਇਹ ਕੁਛ ਨਹੀਂ ਲੱਗਦਾ ਹੈਗਾ। ਮੈਨੂੰ ਤਾਂ ਇਹ ਤੇ ਜਮੀ ਇਤਬਾਰ ਹੀ ਨਹੀਂ ਜੀ ਹੁਣ। ਹਾਂ, ਅਸੀਂ ਰੋਟੀ ਪਕਾ ਲੈਂਦੇ ਜੀ, ਖਾਣ ਨਹੀਂ ਦਿੰਦਾ। ਦੇ ਦੇ ਪੈਸੇ, ਦੇ ਦੇ ਪੈਸੇ। ਆਦੇ ਹੁਣ ਵੀ 10,000 ਮੰਗ ਰਿਹਾ ਜੀ, ਦੇ ਦੇ ਪੈਸੇ। ਕਿੱਥੋਂ ਦੇਵਾਂ ਜੀ? ਮੈਂ ਤਾਂ ਲੋਕਾਂ ਦੇ ਘੰਟੇ ਤੇ ਕੰਮ ਕਰਨ ਜਾਂਦੀ ਹਾਂ ਜੀ, ਨਰੇਗਾ 'ਚ ਜਾਂਦੀ ਹਾਂ, ਮੈਂ ਇਹਨੂੰ ਕਿੱਥੋਂ ਪੈਸੇ ਦੇ ਦੇਵਾਂ? ਇਹਨੂੰ ਕਿੱਥੋਂ ਦੇ ਦੇਵਾਂ ਪੈਸੇ? ਪਰ ਮੈਂ ਤਾਂ ਬਹੁਤ ਔਖੀ ਕਰੀ ਪਈ ਹਾਂ ਜੀ। ਜੇ ਤੁਸੀਂ ਸੱਚੇ ਮੰਨਦੇ ਹੋ, ਜੇ ਉਹ ਨਹੀਂ ਜੀ, ਇਹਦਾ ਬਾਪ ਮੁੱਕ ਗਿਆ ਤੇ ਮੈਂ ਤਾਂ ਕਹਿੰਦੀ ਇਹ ਵੀ ਨਾਲੇ ਮੁੱਕ ਜੇ ਜੀ। ਮੈਂ ਉਹਦੇ ਤਾਂ ਸਬਰ ਕਰ ਲਿਆ ਸੀਗਾ। ਨਾ ਜੀ ਨਾ।
ਆਹ ਹਾਲ ਹੈ ਜੀ, ਆਹ ਹਾਲ ਹੈ, ਦੱਸੋ ਕੀ ਕਰਨੇ।
ਮੈਂ ਤਾਂ
ਇਹ ਇਕੱਲੀ ਇਹ ਮਾਂ ਦਾ ਨਹੀਂ, ਸਾਰੀਆਂ ਮਾਵਾਂ ਦਾ ਆਹ ਹਾਲ ਆ, ਸਾਰੀਆਂ ਮਾਵਾਂ ਦਾ,
ਮੈਂ ਤਾਂ ਜੀ ਨਾ, ਮੇਰਾ ਤਾਂ ਜੀ ਇਹਨੇ ਕਾਲਜਾ ਕੱਢ ਲਿਆ ਅੰਦਰੋਂ। ਮੇਰਾ ਪੁੱਤ ਨਹੀਂ ਹੈਗਾ ਇਹ।
ਸਾਰੀਆਂ ਮਾਵਾਂ ਦਾ ਇਹ ਹਾਲ ਆ ਪੰਜਾਬ 'ਚ, ਇਕੱਲੀ ਇਕੱਲੀ ਇਹ ਮਾਂ ਦਾ ਨਹੀਂ ਹੈਗਾ।
ਹਾਂ, ਮੇਰਾ ਪੁੱਤ ਨਹੀਂ ਹੈਗਾ ਜੀ। ਮੇਰਾ ਤਾਂ ਇਹਨੇ ਜਮੀ ਕਾਲਜਾ ਕੱਢ ਲਿਆ ਜੀ ਮੇਰਾ। ਮੈਂ ਤਾਂ ਜੀ ਕੁੜੀ ਵਾਸਤੇ ਕਰਾਈਆਂ ਤੇ ਟੂਮਾਂ, ਇਹਨੇ ਮੇਰੇ ਟੂਮਾਂ ਚੱਕ ਕੇ ਵੇਚਤੇ। ਮੈਂ ਤਾਂ ਬਾਹੋ ਦਾ ਕਹਿੰਦੀ ਆ ਜੀ, ਕੁਛ ਹੋਣਾ ਚਾਹੀਦਾ, ਕੁਛ ਹੋਣਾ ਚਾਹੀਦਾ ਹੈਗਾ ਜੀ।
ਲੜਦਾ ਵੀ ਹੈ ਮਾਤਾ?
ਹਾਂ, ਲੜਦਾ ਜੀ, ਮੇਰੇ ਗਲ ਨੂੰ ਹੱਥ ਪਾਉਂਦਾ ਜਦੋਂ ਲੜਦਾ ਜੀ। ਮੈਂ ਕਹਿ ਦਿੰਦੀ ਵੀ ਮੇਰੇ ਕੋਲ ਹੈ ਹੀ ਨਹੀਂ ਪੈਸੇ, ਦੇ ਦੇ, ਦੇ ਦੇ ਪੈਸੇ। ਦਿੰਦੀ ਕਾਹਤੋਂ ਨਹੀਂ? ਫਿਰ ਸਿਲੰਡਰ ਨੂੰ ਅੱਗ ਲਾ ਦੂੰਗਾ, ਗੱਦੇ ਫੂਕ ਦੂੰਗਾ, ਜੇ ਨਹੀਂ ਤੂੰ ਪੈਸੇ ਦਿੰਦੀ, ਗੱਦੇ ਫੂਕ ਦੂੰਗਾ, ਆਹ ਕੁਛ ਜਿੰਦਾ ਕੜਕ ਕਰ ਦੂੰਗਾ, ਕੱਢ ਪੈਸੇ। ਜਿੰਦਿਆਂ 'ਚ ਜੀ ਇਹ ਜਿੰਦੇ ਸਾਰੇ ਫੇਲ ਕਰਤੇ ਨੇ। ਜਿਹੜਾ ਮੇਰਾ ਸਟੋਰ ਨੂੰ ਜਿੰਦਾ ਲਾਇਆ ਤੇ ਇਹਨੇ ਫੇਲ ਕਰਕੇ ਤੋੜਿਆ।
ਪਰ ਸਰਕਾਰਾਂ ਤਾਂ ਕਹਿੰਦੀਆਂ ਖਤਮ ਕਰਤਾ ਜੀ ਨਸ਼ਾ, ਦਾਅਵੇ ਕਰ ਰਹੀਆਂ ਨੇ।
ਨਾ ਜੀ ਨਾ। ਨਾ ਜੀ ਨਾ, ਟੌਫੀਆਂ ਵਾਂਗੂ ਮਿਲਦਾ ਜੀ ਨਸ਼ਾ।
ਹਾਂ,
ਸਾਡੇ ਗੱਭਰੂ ਜਵਾਨ ਮੁੰਡੇ ਹੋਰ ਵੀ ਇੱਕ ਦੋ ਹੋਏ ਨੇ ਜੀ, ਪਰ ਮੈਨੂੰ ਐਂ ਲੱਗਦਾ ਵੀ ਇਹ ਟੀਕਾ ਲਾ ਕੇ, ਇਹਨੂੰ ਟੀਕਾ ਲਾਉਣ ਦਾ ਹਿਸਾਬ ਬਹੁਤ ਹੈ ਜੀ।
ਇਹ ਤਾਂ ਕਹਿੰਦਾ ਜੀ ਬਾਹਾਂ 'ਚ ਲੱਗਣੋਂ ਵੀ ਹਟ ਗਿਆ।
ਇਹ ਤਾਂ ਜੀ ਹੋਰ ਕਿਤੇ ਕੋਈ ਗਲਤ ਜਗ੍ਹਾ ਤੇ ਲਾਉਂਦਾ ਜੀ ਇਹ। ਹਾਂ, ਉਹ ਵੀ ਲੱਗ ਗਿਆ ਸਾਨੂੰ ਪੜਦਾ ਸਿੱਟਦਾ ਜੀ ਇਹ, ਸਾਡੇ ਗੇਟ ਤਾਂ ਹੈ ਨਹੀਂ, ਪੜਦਾ ਸਿੱਟਦਾ ਇਹ, ਉਹ ਲਾਉਂਦਾ ਹੈਗਾ। ਨਾੜਾਂ ਤਾਂ ਆਹ ਤਾਂ ਖਤਮ ਨੇ ਜੀ ਬਾਹਾਂ ਦੀਆਂ ਇਹਦੀਆਂ ਸਾਰੀਆਂ, ਪੈਰਾਂ ਪੂਰਾਂ ਚ ਵੀ ਹਟ ਗਿਆ ਲਾਉਣੋਂ। ਇਹ ਤਾਂ ਕਿਤੇ ਹੋਰ ਲਾਉਂਦਾ ਜੀ। ਹੁਣ ਚਲੋ ਮੈਂ ਕਹਿ ਨਹੀਂ ਸਕਦੀ। ਹਾਂ, ਵੀ ਮੈਂ ਕਹਿੰਦੇ ਵੀ ਜੇ ਇਹਨੂੰ ਲਾਉਣ ਦਾ ਇੰਨਾ ਹਿਸਾਬ ਹੈ ਜੀ, ਗਲਤ ਨਹੀਂ ਲਾਉਂਦਾ ਹੈਗਾ ਇਹ ਭੋਰਾ ਵੀ। ਮੈਂ ਦੁਖੀ ਹੋ ਕੇ ਇਹ ਕਹਿੰਦੀ ਆ ਵੀ ਜੇ ਇਹ ਗਲਤ ਲਾ ਲਵੇ।
ਓਹੋ ਮਾਤਾ, ਪਰ ਮਾਵਾਂ ਤਾਂ ਅਰਦਾਸ ਕਰਦੀਆਂ ਨੇ ਪੁੱਤਾਂ ਦੀ।
ਨਾ ਜੀ ਨਾ, ਮੈਂ ਤਾਂ ਕੋਈ ਅਰਦਾਸ ਨਹੀਂ ਕਰਦੀ। ਅਰਦਾਸ ਕਰਨ ਜੋਗੇ ਨੇ ਰਹੇ ਨਹੀਂ। ਐਡੀ ਬੜੀ ਨੌਕਰੀ ਜੀ ਇਹਨੇ ਉਹ ਕਮਾਈ।
ਨੌਕਰੀ ਤੇ ਸੀ ਜੀ?
ਹਾਂ, ਨੌਕਰੀ ਤੇ ਜੀ, ਨੌਕਰੀ ਤੇ ਜੀ, ਬਾਪ ਦੀ ਹੌਰਲਿਕਸ ਫੈਕਟਰੀ 'ਚ ਇਹਨੇ ਪਹਿਲਾਂ ਨੌਕਰੀ ਕਮਾਈ ਜੀ। ਗਲਤੀਆਂ ਤਾਂ ਇਹਨੇ ਬਹੁਤ ਕਰੀਆਂ ਨੇ, ਅਸੀਂ ਉਹ ਵੀ ਬਰਦਾਸ਼ਤ ਕਰ ਲਈ ਤੀ ਵੀ ਨਿਆਣਪਣੇ 'ਚ ਚੱਲ ਹੋ ਗਿਆ, ਨਸ਼ੇ 'ਚ ਹੋ ਗਿਆ। ਹੁਣ ਜੀ ਇਹ ਸਾਡੇ ਕੋਲੇ ਘਰੇ ਨਹੀਂ ਕੁਛ ਛੱਡਦਾ ਹੈਗਾ। ਅੱਜ ਮੇਰੇ ਪੀਪੀ 'ਚ ਮਿੱਠਾ ਨਹੀਂ ਹੈਗਾ, ਇਹਨੂੰ ਕੋਈ ਫਿਕਰ ਨਹੀਂ। ਦੇ ਦੇ ਮਾਤਾ 400 ਰੁਪਈਆ, ਦੇ ਦੇ ਮਾਤਾ 500 ਲਿਆ ਕੇ। ਮੈਂ ਲੋਕਾਂ ਦਾ ਬਹੁਤ ਉਧਾਰ ਪਾਈ ਬੈਠੀ ਹਾਂ ਜੀ, ਰੋਜ਼ ਤਾਂ ਅਗਲਾ ਦਿੰਦਾ ਵੀ ਨਹੀਂ। ਮੇਰਾ ਬਜ਼ੁਰਗ ਹੈ ਜੀ, ਉਹਨੂੰ ਸਾਰੀ ਦਿਹਾੜੀ ਤੰਗ ਕਰਦਾ ਇਹ। ਉਹਨੂੰ ਜਾ ਕੇ ਪੁੱਛ ਲਿਓ, ਉਹਨੂੰ ਜਾ ਕੇ ਦਰਦਾ, ਬਾਈ ਤੂੰ ਪੈਸੇ ਲਿਆ ਦੇ। ਮੇਰੀਆਂ ਟੂਮਾਂ ਵੇਚ ਕੇ ਜੀ ਇਹਨੇ ਲੋਕਾਂ ਦੇ ਪੈਸੇ ਤਾਰੇ ਨੇ। ਇੱਕ ਇਹਨੇ ਫੋਨ ਲਿਆਂਦਾ।
ਇਹਦਾ ਜੀ ਬਾਈ ਦੇ ਵੀ ਗਲੇ ਤੇ ਹੱਥ ਧਰ ਲੈਂਦਾ, ਇਹਦੇ ਵੀ ਗਲੇ ਤੇ ਹੱਥ ਧਰ ਲੈਂਦਾ।
ਅੱਛਾ ਜੀ।
ਮੇਰੇ ਬੁੜੇ ਦੇ ਵੀ ਗਲੇ ਤੇ ਹੱਥ ਧਰ ਲੈਂਦਾ, ਇੱਥੇ ਗਲਾ ਫੜ ਲੈਂਦਾ ਹਰੇਕ ਦਾ। ਮੈਂ ਇਹਨੂੰ ਸਮਝਾਉਣਾ ਨਾ, ਮੈਨੂੰ ਵੀ ਪੁੱਠਾ ਬੋਲਦਾ।
ਸੋ ਤੁਸੀਂ ਭੂਆ ਹੋ ਜੀ? ਕੀ ਹਾਲਾਤ ਨੇ ਜੀ ਘਰ ਦੇ? ਮਾਤਾ ਦੀਆਂ ਦੇਖੇ ਨਹੀਂ ਜਾਂਦੇ ਜੀ, ਨਮ ਅੱਖਾਂ, ਕਾਲਜਾ ਪਿਘਲਦਾ ਜੀ।
ਇੱਥੇ ਵੀਰ ਜੀ ਹੁਣ ਦੇਖਦੇ ਹਾਂ ਅਸੀਂ ਤਾਂ 4 ਸਾਲ ਹੋ ਗਏ। ਮਾਤਾ ਨੂੰ ਵੀ ਇਹਦੀ ਨੂੰ ਮੈਂ ਸਮਝਾਉਂਦੀ ਰਹੀ ਵੀ ਤੂੰ ਘਰੋਂ ਬਾਹਰ ਕੱਢ ਦੇ ਇਹਨੂੰ, ਜੇਲ੍ਹ 'ਚ ਸਿੱਟ ਦੇ। ਕਹਿੰਦੀ ਜੇਲ੍ਹ ਵਾਲੇ ਫੜਦੇ ਨਹੀਂ।
ਨਸ਼ਾ ਛਡਾਊ ਕੇਂਦਰ ਚ ਨਹੀਂ ਛੱਡੇ?
ਨਸ਼ਾ ਛਡਾਊ 'ਚ ਤਿੰਨ ਵਾਰੀ ਛੱਡਤਾ, ਦੋ ਤਿੰਨ ਵਾਰ ਛੱਡਤਾ। ਉੱਥੇ ਵੀ ਇਹਨੇ ਕੋਈ ਗਲਤ ਕੰਮ ਕਰਿਆ ਸੀ, ਉਹਨਾਂ ਨੇ ਵੀ ਬਾਹਰ ਕੱਢਤਾ ਨਸ਼ਾ ਛਡਾਊ ਵਾਲਿਆਂ ਨੇ। ਕਹਿੰਦਾ ਮੈਂ ਬਿਮਾਰ ਆ, ਖੂਨ ਦੀਆਂ ਉਲਟੀਆਂ ਲੱਗ ਗਈਆਂ ਸੀ। ਚੱਕਿਆ, ਚੰਡੀਗੜ੍ਹ ਲੈ ਗਏ। ਚੰਡੀਗੜ੍ਹ ਵੀ 50,000 ਰੁਪਇਆ ਲਾ ਕੇ ਆ ਗਏ 3 ਦਿਨ ਦੇ ਵਿੱਚ ਵਿੱਚ।
ਡਾਕਟਰ ਦੇ ਵਿੱਚ ਆਈ ਸੀ ਜੀ, ਡਾਕਟਰੀ ਦੇ ਵਿੱਚ ਆਇਆ ਸੀ, ਹਾਰਪਿਕ ਪੀ ਲਿਆ ਸੀ ਬਾਥਰੂਮ 'ਚ ਇਹਨੇ।
ਅੱਛਾ ਜੀ।
ਜਿੱਥੇ ਨਸ਼ਾ ਛਡਾਊ ਕੇਂਦਰ ਛੱਡਿਆ ਸੀ। ਉਹਨਾਂ ਨੇ ਫੋਨ ਮਾਰਿਆ ਵੀ ਇਹਨੂੰ ਲੈ ਜਾਓ ਆਪਦੇ ਮੁੰਡੇ ਨੂੰ। ਇਹਦੀ ਮਾਂ ਜਾ ਕੇ ਲਿਆਈ ਆ ਉੱਥੋਂ।
ਉੱਥੇ ਮਾਤਾ ਜੀ ਕੀ ਉਹ ਪੀ ਲਿਆ ਜਿਹੜਾ?
ਉਹ ਜਿਹੜਾ ਮੈਨੂੰ ਕਹਿਣਾ ਨਹੀਂ ਆਉਂਦਾ ਜੀ, ਹਾਂ।
ਟਾਇਲਟ ਸਾਫ਼ ਕਰਨ
ਹਾਂਜੀ ਹਾਂ, ਉਹ ਪੀ ਲਿਆ ਜੀ ਇਹਨੇ। ਉਹਨਾਂ ਨੇ ਮੈਨੂੰ ਫੋਨ ਕਰਿਆ, ਕਹਿੰਦੇ ਜੀ ਤੁਹਾਡਾ ਮੁੰਡਾ ਵੀ ਦਾਖਲ ਕਰਿਆ ਹੋਇਆ ਸੀ ਉਰੇ। ਮੈਂ ਕਿਹਾ ਹਾਂ ਜੀ। ਕਹਿੰਦਾ ਵੀ ਉਹਨੇ ਵੀ ਉਹਨੂੰ ਖੂਨ ਦੀ ਉਲਟੀ ਲੱਗ ਗਈ ਜੀ, ਆ ਕੇ ਲੈ ਜਾਓ। ਮੈਂ ਚੱਕੀ ਸਕੂਟਰੀ, ਮੈਂ ਮੁੰਡੇ ਛੋਟੇ ਨਾਲ ਲੈ ਕੇ ਜੀ ਇਹਨੂੰ ਲਿਆਈ ਜਾ ਕੇ। ਉਹਨਾਂ ਨੇ ਮੈਨੂੰ ਰਿਪੋਰਟਾਂ ਦਿਖਾਤੀਆਂ, ਕਹਿੰਦੇ ਵੀ ਇਹਨੂੰ ਖੂਨ ਦੀ ਉਲਟੀ ਲੱਗ ਗਈ ਜੀ, ਇਹ ਸਾਡੇ ਵੱਸ ਨਹੀਂ ਹੈਗਾ, ਸਾਡੇ ਇਹ ਮਰ ਗਿਆ, ਸਾਡੇ ਗਲ ਪੈ ਜਾਊਗਾ ਇਹ ਜੀ। ਮੈਂ ਚੱਕ ਕੇ ਘਰੇ ਨਹੀਂ ਰੱਖਿਆ, ਮੈਂ ਚੰਡੀਗੜ੍ਹ ਦਾਖਲ ਕਰ ਲਿਆ। ਇਹਨੂੰ ਖੂਨ ਦੀ ਉਲਟੀ ਜਮਾਂ ਨਹੀਂ ਹਟੀ ਹੈਗੀ। ਫਿਰ ਜੀ ਉੱਥੋਂ ਚੰਡੀਗੜ੍ਹ ਤੋਂ ਵੀ ਨਹੀਂ ਇਹ ਠੀਕ ਹੋਇਆ, ਫਿਰ ਮੈਂ ਪਟਿਆਲੇ ਲਿਆਂਦਾ। ਪਟਿਆਲੇ ਤੋਂ ਉਲਟੀ ਹਟੀ ਹੈ ਜੀ ਇਹਦੇ। ਇਹਨੇ ਕੋਈ ਅੰਦਰੋਂ ਚੀਜ਼ ਪੀ ਕੇ ਇਹਨੇ ਉਲਟੀਆਂ ਲਾ ਲਈਆਂ ਜਾਣ ਕੇ।
ਮੰਗ ਕੀ ਕਰਦੇ ਹੋ ਮਾਤਾ ਜੀ?
ਮੰਗ ਤਾਂ ਇਹੀ ਕਰਦੇ ਆ ਵੀ ਥੋੜਾ ਜਿਹਾ ਚਿੱਟੇ ਦਾ ਨਸ਼ਾ ਵੀ ਹਟਣਾ ਚਾਹੀਦਾ ਜੀ, ਤੇ ਬਾਕੀ ਇਹਨੂੰ ਵੀ ਚੋਰੀ ਤੋਂ ਥੋੜਾ ਜਿਹਾ ਘਟਣਾ ਚਾਹੀਦਾ ਹੈਗਾ ਇਹ। ਹਾਂਜੀ ਹਾਂ, ਵੀ ਜਿਵੇਂ ਇਹ ਮਾਂ ਦੀਆਂ ਚੀਜ਼ਾਂ ਚੱਕਦਾ, ਅੱਜ ਤੋਂ ਬਾਅਦ ਇਹ ਕਿਸੇ ਦੀ ਵੀ ਨਾ ਚੱਕੇ। ਅੱਜ ਤਾਂ ਇਹਨੇ ਮੇਰੀਆਂ ਚੱਕ ਨੇ, ਕੱਲ ਨੂੰ ਕਿਸੇ ਹੋਰ ਚੱਕੂ, ਕਿਹੜਾ ਫਿਰ?
ਕੱਲ ਨੂੰ ਕਿਸੇ ਦਾ ਨੁਕਸਾਨ ਵੀ ਕਰ ਸਕਦਾ।
ਹਾਂ ਜੀ, ਨੁਕਸਾਨ ਕਰ ਸਕਦਾ, ਮੇਰੇ ਵੀ ਗਲ ਨੂੰ ਫੜਦਾ ਜੀ।
ਇਹਦੀ ਮਾਂ ਨੂੰ ਪੁਲਿਸ ਤੰਗ ਕਰਦੀ ਸੀ।
ਅੱਛਾ, ਮੋਟਰਸਾਈਕਲ ਵੀ ਚੱਕ?
ਮੋਟਰਸਾਈਕਲ ਇਹਨੂੰ ਪੁੱਛੋ ਕਿੰਨੇ ਚੱਕੇ ਨੇ।
ਅੱਛਾ, ਮੋਟਰਸਾਈਕਲ ਵੀ ਚੋਰੀ ਕਰੇ ਨੇ?
ਨਹੀਂ, ਮੈਂ ਚੋਰੀ ਨਹੀਂ ਤੀ ਕਰੇ।
ਫੇਰ ਕਿੱਦਾਂ?
ਮੈਂ ਤਾਂ ਆਪ ਖਰੀਦਿਆ ਸੀਗਾ ਜੀ।
ਫਿਰ ਪੁਲਿਸ ਕਿਉਂ ਆਉਂਦੀ ਸੀ?
ਪੁਲਿਸ ਜੀ ਕਿਸੇ ਯਾਰ ਦੋਸਤ ਤੋਂ ਖਰੀਦਿਆ ਸੀਗਾ ਜੀ 3000 ਰੁਪਏ ਦਾ।
ਅੱਛਾ।
ਪਰਸੋਂ ਨਾ ਜੀ ਸਾਡੇ ਉੱਥੇ ਮਲਕੀਤ ਕੰਬਾਈਨ ਵਾਲੇ ਨੇ, ਉੱਥੇ ਦੱਸੋ ਨੇ ਦੇਖੀ ਹੋਊਗੀ ਖਬਰ ਚੱਲੀ ਆ, ਕਈ ਛੋਟੇ ਇਹਦੇ ਵਰਗੇ ਦੋ ਮੁੰਡੇ ਨੇ ਫੈਕਟਰੀ ਚੋਂ ਬੰਦੇ ਨਿਕਲੇ ਦੁੱਧ ਵਾਲੀ ਚੋਂ, ਉਹ ਲਾ ਕੇ।
ਘੇਰ ਲਏ, ਹਾਂ।
ਹਾਂ, ਉਹਨਾਂ ਦੇ ਨਾ ਉਹ ਦਾਤਰ ਮਾਰਿਆ ਸਿਰ 'ਚ ਉਹਦੇ, ਮੰਨ ਲਓ ਹੈਲਮਟ ਦੇ ਆਰ ਪਾਰ ਹੋ ਗਏ ਤੀ ਉਹ। ਉਹ ਤਾਂ ਚਲੋ ਫਿਰ ਉਹ ਫੜੇ ਗਏ, ਘਿਰ ਗਏ ਜੀ, ਹੁਣ ਪੁਲਿਸ ਕਸਟਡੀ 'ਚ ਨੇ ਜੀ। ਸਾਨੂੰ ਤਾਂ ਇਹ ਵੀ ਡਰ ਹੈ ਗਾਹਾਂ ਸਰਦੀਆਂ ਆ ਰਹੀਆਂ ਨੇ, ਧੁੰਦਾਂ ਪੈਂਦੀਆਂ ਨੇ ਜੀ, ਨੁਕਸਾਨ ਨਾ ਹੋਏ।
ਕਿਸੇ ਦਾ ਨੁਕਸਾਨ
ਹੁਣ ਅਗਲਾ ਜਿਹਨੇ ਡਿਊਟੀ ਲਾਉਣੀ ਉਹ ਤਾਂ ਬਾਹਲੇ ਬੰਦੇ ਤਾਂ ਜਿਹੜੀ ਸੈਕਿੰਡ ਡਿਊਟੀ ਹੈ ਜੀ, ਦੁਪਹਿਰੇ 1 ਵਜੇ ਤੋਂ ਰਾਤ ਨੂੰ 9 ਵਜੇ ਤੱਕ, ਉਹ ਲਾਉਂਦੇ ਨਹੀਂ ਹੈ ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ, ਕਿਉਂ ਕੁਛ ਤਾਂ ਭੀੜ ਕਰਕੇ ਹੀ ਡਰ ਪੈ ਗਏ ਉਹਨਾਂ ਦੇ ਵੀ ਕੀ ਕਰਾਂਗੇ ਡਿਊਟੀ ਨੂੰ ਜੇ ਘੇਰ ਕੇ ਕਿਤੇ ਉਹ ਕਰ ਲਏ।
ਕੀ ਨਾਮ ਹੈ ਜੀ?
ਹਰਜਿੰਦਰ ਸਿੰਘ ਆ ਜੀ।
ਹਰਜਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਹਾਲਾਤ? ਸਰਕਾਰਾਂ ਦਾਅਵੇ ਕਰ ਰਹੀਆਂ ਨੇ ਕਿ ਨਸ਼ੇ ਦੀ ਲਾਹਨਤ ਆ ਜਿਹੜੀ ਪੰਜਾਬ 'ਚੋਂ ਖਤਮ ਆ ਬਿਲਕੁਲ, ਥੋੜਾ ਬਹੁਤਾ ਹੀ ਰਹਿ ਗਿਆ, ਪਰ ਹਾਲਾਤ ਆ ਨੌਜਵਾਨ ਦੇ, ਦਿਖਾਈ ਇਹਦੀ ਤਸਵੀਰ ਮਾੜੀ ਜੀ ਕੀ ਨੇ, ਦੇਖੋ ਤੁਸੀਂ ਕੀ ਹੋ ਰਿਹਾ ਜੀ।
ਦੇਖੋ ਜੀ, ਇਹ ਹਾਲਾਤ ਆਉਣ ਦਾ ਸਭ ਤੋਂ ਵੱਡਾ ਮੇਨ ਜਿਹੜਾ ਮਕਸਦ ਜੀ, ਲੋਕ ਗੁਰਬਾਣੀ ਨਾਲੋਂ ਟੁੱਟ ਗਏ।
ਹਾਂ।
ਲੋਕਾਂ ਨੇ ਗੁਰਬਾਣੀ ਨੂੰ ਸਮਝਿਆ ਨਹੀਂ ਹੈਗਾ ਜੀ। ਮੈਂ ਕਹਿੰਦਾ ਵੀ ਜੇ ਗੁਰਬਾਣੀ ਨੂੰ ਸਮਝਣ ਲੱਗ ਜਾਣ ਲੋਕ, ਜਿਵੇਂ ਬਾਣੀ ਵਿੱਚ ਲਿਖਿਆ ਹੋਇਆ ਦਾਰੂ ਪ੍ਰਤੀ ਬਹੁਤ ਗਲਤ ਲਿਖਿਆ ਹੋਇਆ, ਮਤਲਬ ਜਿਵੇਂ ਬਾਣੀ 'ਚ ਲਿਖਿਆ ਹੋਇਆ, ਇਤ ਮਦ ਪੀਤੇ ਨਾਨਕਾ ਬਹੁਤੇ ਖੱਟੇ ਵਿਕਾਰ। ਸ਼ਰਾਬ ਬਾਰੇ ਵੀ ਬਹੁਤ ਕੁਝ ਲਿਖਿਆ ਹੋਇਆ, ਬਹੁਤ ਬਾਣੀ 'ਚ ਉਦਾਹਰਨਾਂ ਦਿੱਤੀਆਂ ਹੋਈਆਂ ਨੇ, ਪਰ ਲੋਕਾਂ ਨੂੰ ਸਮਝਣਾ ਚਾਹੀਦਾ, ਪਹਿਲਾਂ ਬਾਣੀ ਸਮਝਣੀ ਚਾਹੀਦੀ ਆ, ਫਿਰ ਆਪਣਾ ਆਪ ਸਮਝਣਾ ਚਾਹੀਦਾ। ਠੀਕ ਹੈ ਜੀ। ਸਭ ਤੋਂ ਮੇਨ ਵੱਡਾ ਮਕਸਦ ਇਹ ਆ ਵੀ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹ ਚਿੱਟੇ ਦੀ ਦਲਦਲ ਤੋਂ ਤੁਸੀਂ ਦੂਰ ਰਹੋ। ਠੀਕ ਹੈ ਜੀ। ਬਾਕੀ ਹੁਣ ਇਹਨਾਂ ਨਾਲ ਕਰ
ਜੀ। ਬਾਈ, ਨਸ਼ਾ ਛਡਾਊ ਕੇਂਦਰ 'ਚ ਛੱਡਿਆ ਸੀ, ਉੱਥੇ ਕੀ ਤੂੰ ਹਾਰਪਿਕ ਪੀ ਗਿਆ ਸੀ?
ਹਾਰਪਿਕ ਜੀ।
ਹਾਰਪਿਕ, ਉਹ ਜਿਹੜਾ ਕੈਮੀਕਲ ਹੁੰਦਾ ਟਾਇਲਟ ਸਾਫ਼ ਕਰਨ ਵਾਲਾ।
ਹਾਂ।
ਉਹ ਕਿਉਂ ਪੀਤਾ ਤੂੰ?
ਉੱਥੇ ਜੀ ਅੰਦਰ ਕੁਛ ਖਾਣ ਨੂੰ ਨਹੀਂ ਦਿੰਦੇ, ਬਹੁਤ ਔਖਾ ਕਰਦੇ ਸੀਗੇ ਜੀ। ਉਹਦੇ ਕਰਕੇ ਮੈਂ ਵੀ ਹਾਰਪਿਕ ਪੀ ਲੈਂਦਾ ਜੀ। ਉਹਦੇ ਕਰਕੇ ਹੀ ਹਾਰਪਿਕ ਪੀ ਲਿਆ।
ਅੱਛਾ, ਜਾਣ ਕੇ ਤੈਂ ਸੋਚ ਕੇ ਪੀਤਾ ਕਿ ਇੱਥੇ ਫਿਰ ਮੈਂ ਹਾਰਪਿਕ ਪੀਊਂਗਾ, ਬਿਮਾਰ ਹੋਊਂਗਾ, ਬਾਹਰ ਕੱਢ ਦੇਣਗੇ? ਕੀ ਪਲੈਨਿੰਗ ਕੀ ਸੀ?
ਪਲੈਨਿੰਗ ਤਾਂ ਇਹੀ ਤੀ ਵੀ ਬਿਮਾਰ ਹੋਊਂਗਾ, ਵੀ ਮੈਨੂੰ ਬਾਹਰ ਹੀ ਲੈ ਜਾਣਗੇ, ਇੱਕ ਵਾਰੀ ਬਾਹਰ ਹੀ ਕੱਢ ਦੇਣਗੇ।
ਅੱਛਾ, ਪਲੈਨਿੰਗ ਦੇ ਤਹਿਤ ਕੀਤਾ ਪੂਰਾ ਕੰਮ। ਇੰਨਾ ਦਿਮਾਗ ਜੇ ਪਰਿਵਾਰ ਨੂੰ ਚਲਾਉਣ ਤੇ ਘਰ ਦੀ ਤਰੱਕੀ ਦੇ ਰਾਹ ਤੇ ਲਾਵੇਂ ਯਾਰ, ਬਹੁਤ ਕੁਝ ਕਰ ਸਕਦਾ ਤੂੰ।
ਹਾਂ ਜੀ, ਕਰ ਤਾਂ ਸਕਦਾ ਜੀ।
ਹੁਣ ਨਸ਼ਾ ਛੱਡਣਾ ਚਾਹੁੰਦਾ ਤੂੰ?
ਛੱਡਣਾ ਚਾਹੁੰਦਾ ਜੀ।
ਸਹਿਯੋਗ ਕਰੇਂਗਾ ਜੇ ਕੋਈ ਤੇਰੀ ਮਦਦ ਕਰੇ ਵੀਰ, ਵੀਡੀਓ ਦੇਖ ਕੇ ਤੇਰੇ ਪਰਿਵਾਰ ਦੀ ਤੇਰੀ ਮਦਦ ਕਰਨ ਆਵੇ, ਤੂੰ ਸਹਿਯੋਗ ਦਵੇਂਗਾ ਕਿ ਫੇਰ ਉਹੀ ਗੱਲਾਂ ਕਰੇਂਗਾ?
ਨਹੀਂ ਜੀ, ਸਹਿਯੋਗ ਦਊਂਗਾ ਜੀ।
ਜੇ ਕੋਈ ਤੇਤੋਂ ਪੁੱਛੇ ਵੀ ਕਿੱਥੋਂ ਕਿੱਥੋਂ ਮਿਲਦਾ ਏ, ਉਹਨਾਂ ਨੂੰ ਵੀ ਸਹਿਯੋਗ ਦਵੇਂਗਾ? ਉਹਨਾਂ ਤੇ ਕਾਰਵਾਈ ਤਾਂ, ਕਿਉਂਕਿ ਤੂੰ ਤਾਂ ਲੱਗ ਗਿਆ, ਕੋਈ ਤੇਰੇ ਵਰਗਾ ਹੋਰ ਨਾ ਲੱਗੇ।
ਹਾਂ ਜੀ, ਮੈਂ ਸਹਿਯੋਗ ਦਊਂਗਾ ਜੀ ਉਹਨਾਂ ਦੇ ਨਾਲ।
ਸੋ ਚਲੋ ਕੋਈ ਨਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਬਾਈ, ਪਿੰਡ ਦੇ ਹਾਲਾਤ ਕੀ ਨੇ? ਲਵਾਣਾ ਪਿੰਡ ਹੈ ਆਪਣਾ?
ਲਵਾਣਾ ਪਿੰਡ ਆ, ਹਾਂਜੀ।
ਕੀ ਹਾਲਾਤ ਹੋਏ ਪਏ ਨੇ ਪਿੰਡ ਦੇ?
ਬਸ ਜੀ, ਇਹ ਮਰੀ ਜਾਂਦੇ ਨੇ ਜੀ, ਅਸੀਂ ਚੱਕ ਚੱਕ ਕੇ ਦਾਹ ਸੰਸਕਾਰ ਕਰੀ ਜਾਂਦੇ ਜੀ। ਚੋਰੀਆਂ ਕਰੀ ਜਾਂਦੇ ਨੇ। ਮੇਰਾ ਪਿਛਲੇ ਮਹੀਨੇ, 3 ਕੁ ਮਹੀਨੇ ਹੋ ਗਏ, ਖੁਦ ਭਤੀਜੇ ਦੀ ਡੈਥ ਹੋ ਗਈ ਜੀ। ਪਰ ਉਸ ਟਾਈਮ ਸਾਨੂੰ ਭਰੋਸੇ ਦੇ ਗਏ ਜੀ, ਸਾਰਾ ਕੁਝ ਹੋ ਗਿਆ ਜੀ, ਪਰ ਫੇਰ ਅੱਜ ਉਹੀ ਕੁਛ, ਅੱਜ ਮੁੰਡੇ ਫੇਰ ਨਸ਼ਿਆਂ ਤੇ ਨੇ।
ਨਹੀਂ, ਸਰਕਾਰਾਂ ਦੇ ਦਾਅਵਿਆਂ ਨੂੰ ਕਿਵੇਂ ਦੇਖਦੇ ਹੋ?
ਸਰਕਾਰਾਂ ਦੇ ਦਾਅਵੇ ਤਾਂ ਜੀ ਸਾਰੇ ਖੋਖਲੇ ਨੇ। ਸਾਰਾ ਕੁਝ ਹੀ ਉਹ ਤਾਂ ਐਂ ਕਹੀ ਜਾਂਦੇ ਨੇ ਅਸੀਂ ਨਸ਼ਿਆਂ ਵਿਰੁੱਧ। ਖੁਦ ਮੈਂ ਬਹਿਸ ਕਰੀ ਆ ਜੀ ਉਹਦੇ ਬੇਟੇ ਨਾਲ, ਡਾਕਟਰ ਬਲਵੀਰ ਦੇ ਨਾਲ ਜੀ, ਵੀ ਸਾਡੇ ਪਿੰਡ ਦੇ ਵਿੱਚ ਲਿਖ ਕੇ ਲਾਇਆ ਗਿਆ ਸਰਪੰਚ ਵੱਲੋਂ ਕਿ ਨਸ਼ਾ ਮੁਕਤ ਪਿੰਡ ਹੈ ਇਹ।
ਝੂਠ ਬੋਲਿਆ ਗਿਆ ਜੀ।
ਝੂਠ ਬੋਲਿਆ ਗਿਆ ਤੇ ਸਾਡੇ ਪਿੰਡ ਦੇ ਵਿੱਚ 150 ਤੋਂ 200 ਦੇ ਏੜ ਗੇੜ ਮੁੰਡਾ ਨਸ਼ਾ ਕਰ ਰਿਹਾ। ਸਰਵਾ ਕੋਈ ਹੋਰ ਹੋ ਰਿਹਾ, ਸਾਨੂੰ ਤਾਂ ਇਹ ਨਹੀਂ ਪਤਾ ਸਰਵੇ ਕਰਨ ਵਾਲੇ ਕੌਣ ਨੇ। ਇਹ ਨਸ਼ਾ ਕਰਨ ਵਾਲੇ ਸਾਡੇ ਨਾਲ ਤਾਂ ਗੱਲ ਕਰੋ ਨਾ, ਨਸ਼ੇ ਕਰਨ ਵਾਲੇ ਮੁੰਡੇ ਕਿੰਨੇ ਕੁ ਨੇ? ਅਸੀਂ ਦੇਖ ਰਹੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਤਾਂ ਹਰ ਘਰ ਦੇ ਵਿੱਚ ਅੱਗ ਲੱਗੀ ਪਈ ਆ। ਵੱਡੇ ਵੀਰ, ਤੁਸੀਂ ਜਾ ਕੇ ਦੇਖੋ, ਬਹੁਤ ਬੁਰਾ ਹਾਲ ਆ। ਸ਼ਾਮ ਨੂੰ ਖੁਰਦ ਪਿੰਡ ਦੇ ਬੰਦੇ ਨੂੰ ਰਸਤੇ ਦੇ ਵਿੱਚ ਘੇਰ ਕੇ ਨਾਲੇ ਤਾਂ ਥਾਪੜੇ ਲਾਏ, ਨਾਲੇ ਸਾਂਪ ਕੱਢੀ।
ਇਹ ਵੀ ਕੱਲ ਨੂੰ ਬਾਈ ਜੀ ਜੇ ਨਾ ਮਿਲਿਆ ਇਹੀ ਗੱਲਾਂ
ਇਹ ਵੀਰ ਜੀ ਅੱਜ ਘਰੇ ਕਰ ਰਹੇ ਨੇਗੇ ਇਹ, ਕੱਲ ਨੂੰ ਬਾਹਰ ਵੀ ਕਰਨਗੇ ਇਹ।
ਬਾਹਰ ਕਰਨਾ ਤਾਂ ਸਖਾਲਾ ਜੀ।
ਬਾਹਰ ਕਰਨਾ ਤਾਂ
ਜਿਹੜੇ ਨਾ ਜੀ ਆਪਣੇ ਮੰਨ ਲਓ ਮੰਤਰੀਆਂ ਦੇ ਘੜੰਮ ਚੌਧਰੀ ਹੁੰਦੇ ਨੇ ਪਿੰਡਾਂ 'ਚ ਪਾਰਟੀ ਬਾਜੀ ਦੇ, ਉਹਨਾਂ ਨੇ ਸਰਵੇ ਆਪਦੇ ਲੋਕ ਬਣਵਾ ਲਿਆ, ਨਾਲ ਸਰਪੰਚ ਨੂੰ ਲਾ ਲਿਆ। ਲਾ ਕੇ ਡਾਕਟਰ ਬਲਵੀਰ ਕਹਿ ਰਿਹਾ ਜੀ, ਸਾਡੇ ਇੱਥੇ ਬਾਬਾ ਜੱਤੀ ਦੇ ਵਿੱਚ ਨਾ ਬੈਠੇ ਨੇ ਮਾਤਾ, ਵੀ ਅਸੀਂ ਤੁਹਾਨੂੰ, ਤੁਸੀਂ ਵਧਾਈ ਦੇ ਪਾਤਰ ਹੋ, ਅਸੀਂ ਤੁਹਾਡੇ ਨਾਲ ਵੀ ਤੁਹਾਡਾ ਪਿੰਡ ਬਹੁਤ ਘੱਟ ਨਾ ਮਾਤਰ ਨਸ਼ਾ। ਉਹ ਤਾਂ ਇੱਕ ਸਾਡੀ ਮਾਤਾ ਨੇ ਉੱਠ ਕੇ ਬੋਲ ਕੇ ਦੱਸਿਆ ਵੀ ਉਹਨੂੰ ਕਹਿੰਦਾ ਕਿ ਨਾ ਮਾਤਰ ਵੀ ਜਿੰਨਾ ਦਾ ਸਾਡੇ ਤਾਂ 100 ਚੋਂ 90% ਤਾਂ ਸਾਡੇ ਪਿੰਡ 'ਚ ਆ। ਉਹ ਘੜੰਮ ਚੌਧਰੀ ਨੇ ਆਪਦੇ ਲਵੋਂ ਹੀ ਲਿਖਾਤਾ, ਜਿਹੜੇ ਪਾਰਟੀ ਦੇ ਨੇ, ਵੀ ਆਪਾਂ ਲਿਖ ਕੇ ਦੇਣੇ ਵੀ ਡਾਕਟਰ ਬਲਵੀਰ ਤੋਂ। ਉਹਦਾ ਜਦੋਂ ਉਹਦਾ ਮੁੰਡਾ ਰਾਹੁਲ ਆਇਆ ਜੀ, ਉਹਦੇ ਨਾਲ ਅਸੀਂ ਗੱਲਬਾਤ ਕਰੀ, ਉਹ
ਖੋਖਲੇ ਨੇ ਜੀ ਦਾਅਵੇ ਸਰਕਾਰਾਂ ਦੇ।
ਤੁਸੀਂ ਆਪ ਦੇਖਦੇ ਹੋ ਜੀ, ਦੇਖ ਲਓ ਨਾਲ।
ਸੋ ਸਰਕਾਰਾਂ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਦਾਅਵੇ ਬਿਲਕੁਲ ਖੋਖਲੇ ਨੇ।
ਮੁੰਡਾ
ਕਹਿੰਦੇ ਬਾਹਾਂ ਤਾਂ ਖਤਮ ਹੋ ਗਈਆਂ ਜੀ, ਕੋਈ ਨਾੜ ਨਹੀਂ ਲੱਭਦੀ, ਗੁਪਤ ਅੰਗ ਤੇ ਜਿਹੜੇ ਟੀਕੇ ਨੇ ਉਹ ਲਗਾ ਰਿਹਾ ਏ। ਸੋ ਸਰਕਾਰਾਂ ਕਿੱਥੇ ਸੁੱਤੀਆਂ ਪਈਆਂ ਨੇ, ਕਿੱਧਰ ਨੂੰ ਉਹਨਾਂ ਦਾ ਯੁੱਧ ਜਾ ਰਿਹਾ ਨਸ਼ਿਆਂ ਵਿਰੁੱਧ ਦਾ ਜਿਹੜਾ, ਉਹ ਤਾਂ ਇਹ ਪੋਲਾਂ ਖੋਲ ਰਹੀ ਆ ਇਹ ਖਬਰ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਡੇ ਪਿੰਡਾਂ ਦੇ ਕੀ ਹਾਲਾਤ ਨੇ, ਕੀ ਪੰਜਾਬ ਦੇ ਵਿੱਚ ਵਾਕਈ ਨਸ਼ਾ ਮੁਕਤ ਪੰਜਾਬ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ? ਧੰਨਵਾਦ ਜੀ।